ਇਹ ਸਾਡੇ farm ਤੇ, Kang Goat Farm ਤੇ 150 ਦੇ ਕਰੀਬ ਜਾਨਵਰ ਹੈ। ਇੱਕ ਬੰਦਾ ਸਾਂਭ ਰਿਹਾ, ਇੱਕ ਹੈਲਪਰ ਸਾਂਭ ਰਿਹਾ। ਇਹਦਾ ਇਹੀ ਰੀਜ਼ਨ ਹੈ ਕਿ ਸਾਡੇ ਸਿਸਟਮ ਸਾਰੇ ਠੀਕ ਬਣੇ ਹੋਏ ਨੇ। ਕਿਵੇਂ ਇੱਕ ਬੰਦੇ ਨਾਲ 150 ਜਾਨਵਰ ਦਾ farm ਸਾਂਭਣਾ, ਇਹ ਤੁਹਾਨੂੰ ਉਹਦੀ ਗੱਲ ਦੱਸਣ ਲੱਗਿਆ ਮੈਂ। ਜੇ ਤੁਹਾਡਾ ਫਰਸ਼ ਪੱਕਾ ਹੋਊਗਾ, ਪਹਿਲਾਂ ਕੱਚੇ ਦੀ ਗੱਲ ਕਰ ਲਈ, ਕਿਉਂ ਕੱਚਾ ਚਾਹੀਦਾ, ਇੱਕ ਤਾਂ ਆਹ ਰੀਜ਼ਨ ਹੈ। ਦੂਜਾ, ਕੱਚਾ ਬੱਕਰੀ ਨੇ ਪਿਸ਼ਾਬ ਕੀਤਾ, ਥੱਲੇ ਸਿਮ ਗਿਆ, ਉੱਤੇ ਕੱਲੀਆਂ ਮੀਂਗਣਾ ਰਹਿ ਗਈਆਂ। ਜੇ ਤੁਸੀਂ ਉਹਦੀ ਰੋਜ਼ ਸਫਾਈ ਨਹੀਂ ਕਰ ਸਕਦੇ ਜਾਂ ਹਰ ਦੂਜੇ ਦਿਨ ਹਫ਼ਤੇ 'ਚ 2 ਵਾਰੀ ਸਫਾਈ ਨਹੀਂ ਕਰ ਸਕਦੇ, ਥੱਲੋਂ ਸਾਰੀਆਂ ਮੀਂਗਣਾ ਨਹੀਂ ਕੱਟ ਸਕਦੇ, ਬਿਲਕੁਲ ਨਾ ਕਰਿਓ ਉਹਨੂੰ। ਇਹ ਸਾਡੇ farm ਤੇ, Kang Goat Farm ਤੇ 150 ਦੇ ਕਰੀਬ ਜਾਨਵਰ ਹੈ। ਇੱਕ ਬੰਦਾ ਸਾਂਭ ਰਿਹਾ, ਇੱਕ ਹੈਲਪਰ ਸਾਂਭ ਰਿਹਾ। ਇਹਦਾ ਇਹੀ ਰੀਜ਼ਨ ਹੈ ਕਿ ਸਾਡੇ ਸਿਸਟਮ ਸਾਰੇ ਠੀਕ ਬਣੇ ਹੋਏ ਨੇ, ਸਾਰਾ ਕੰਮ ਢੰਗ ਨਾਲ ਕੀਤਾ ਹੋਇਆ ਹੈ। ਸਿਰਫ ਇੱਕ ਸ਼ੈੱਡ ਦੀ ਡਾਇਰੈਕਸ਼ਨ ਨੂੰ ਛੱਡ ਕੇ ਬਾਕੀ ਸਾਰਾ ਕੰਮ ਸਾਡਾ ਸਾਇੰਟੀਫਿਕ ਢੰਗ ਨਾਲ ਕੀਤਾ ਹੋਇਆ। ਇੱਕ ਬੰਦਾ ਸਾਂਭ ਰਿਹਾ। ਲੋਕਾਂ ਦੇ 30 30 40 40 ਬੱਕਰੇ, ਦੋ ਦੋ ਨੌਕਰ ਵੀ ਦੇਖੇ। 2 ਲੱਖ ਤੋਂ ਘੱਟ ਬੰਦਾ ਨਹੀਂ ਪੈਂਦਾ। ਤੁਸੀਂ ਕੈਲਕੂਲੇਸ਼ਨ ਕਰਕੇ ਦੇਖ ਲਓ, ਸਾਲ ਦੀ 12-12 ਹਜ਼ਾਰ ਰੁਪਏ ਤਨਖਾਹ ਏ। ਕਦੇ ਅੱਜ ਨੂੰ ਆਹ ਚਾਹੀਦਾ, ਕਦੇ ਗੈਸ ਚਾਹੀਦਾ, ਕਦੇ ਕੁਛ ਚਾਹੀਦਾ, ਕਦੇ ਕੁਛ ਚਾਹੀਦਾ, ਕਦੇ ਠੰਡ ਆ ਗਈ, ਬੂਟ ਲਿਆ ਦਿਓ, ਕੱਪੜੇ ਲਿਆ ਦਿਓ। 2 ਲੱਖ ਤੋਂ ਘੱਟ ਨਹੀਂ ਪੈਂਦਾ। ਉਹੀ ਤੁਹਾਡੀ ਸੇਵਿੰਗ ਵੀ ਹੈਗੀ ਆ। ਕਿਵੇਂ ਇੱਕ ਬੰਦੇ ਨਾਲ 150 ਜਾਨਵਰ ਦਾ farm ਸਾਂਭਣਾ, ਇਹ ਤੁਹਾਨੂੰ ਉਹਦੀ ਗੱਲ ਦੱਸਣ ਲੱਗਿਆ ਮੈਂ। ਜੇ ਤੁਹਾਡਾ ਫਰਸ਼ ਪੱਕਾ ਹੋਊਗਾ, ਪਹਿਲਾਂ ਕੱਚੇ ਦੀ ਗੱਲ ਕਰ ਲਈ, ਕਿਉਂ ਕੱਚਾ ਚਾਹੀਦਾ, ਇੱਕ ਤਾਂ ਆਹ ਰੀਜ਼ਨ ਹੈ। ਦੂਜਾ, ਕੱਚਾ ਬੱਕਰੀ ਨੇ ਪਿਸ਼ਾਬ ਕੀਤਾ, ਥੱਲੇ ਸਿਮ ਗਿਆ, ਉੱਤੇ ਕੱਲੀਆਂ ਮੀਂਗਣਾ ਰਹਿ ਗਈਆਂ। ਤੁਸੀਂ ਝਾੜੂ ਲਾਉਣਾ, ਮੀਂਗਣਾ ਚੱਕ ਕੇ ਬਾਹਰ ਸਿੱਟ ਦੇਣੀਆਂ, ਤੁਹਾਡਾ ਕੰਮ ਹੋ ਗਿਆ। ਸਾਡੇ farm ਤੇ ਬੱਕਰੀਆਂ ਨੂੰ ਦਾਣਾ ਮਿਲੇ, ਪਾਣੀ ਨਾ ਮਿਲੇ, ਟੋਟਲੀ ਅਲੱਗ ਗੱਲ ਹੈ। ਸਫਾਈ ਰੋਜ਼ ਹੋਣੀ ਹੈ, ਬਹੁਤ ਸੌਖੀ ਹੈ। ਝਾੜੂ ਲੱਗਦਾ, ਕੱਲੀਆਂ ਮੀਂਗਣਾ ਹੱਥ ਚ ਆਉਂਦੀਆਂ ਨੇ, ਕੋਈ ਗੰਦ ਨਹੀਂ ਮੰਦ ਨਹੀਂ, ਚੱਕ ਕੇ ਅਸੀਂ ਬਾਹਰ ਸਿੱਟ ਦਿੰਦੇ ਹਾਂ ਤੇ ਕੰਮ ਮੁੱਕ ਜਾਂਦਾ ਸਾਡਾ। ਜਿਹੜੇ ਬੰਦੇ ਕਹਿੰਦੇ ਨੇ ਵੀ ਇੱਥੇ ਆਪਾਂ ਉੱਚਾ ਰੱਖ ਲਓ ਜੀ, ਜੇ ਤਾਂ ਤੁਸੀਂ ਪਹਿਲਾਂ ਖਰਚਾ ਕਰਕੇ ਥੱਲੇ ਲੋਹੇ ਦੇ ਐਂਗਲ ਲਵਾਓਗੇ, ਉੱਤੇ ਫੱਟੀਆਂ ਲਾਓਗੇ, ਜੇ ਤੁਸੀਂ ਉਹਦੀ ਰੋਜ਼ ਸਫਾਈ ਨਹੀਂ ਕਰ ਸਕਦੇ ਜਾਂ ਹਰ ਦੂਜੇ ਦਿਨ ਹਫ਼ਤੇ 'ਚ 2 ਵਾਰੀ ਸਫਾਈ ਨਹੀਂ ਕਰ ਸਕਦੇ, ਥੱਲੋਂ ਸਾਰੀਆਂ ਮੀਂਗਣਾ ਨਹੀਂ ਕੱਟ ਸਕਦੇ, ਬਿਲਕੁਲ ਨਾ ਕਰਿਓ ਉਹਨੂੰ। ਹੋਣਾ ਕੀ ਹੈ, ਫੱਟੀਆਂ ਦੇ ਥੱਲੇ ਮੀਂਗਣਾ ਚਲੇ ਗਈਆਂ, ਉੱਤੇ ਹੀ ਪਿਸ਼ਾਬ ਚਲਾ ਗਿਆ, ਅਮੋਨੀਆ ਗੈਸ ਬਣਨੀ ਹੈ। ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਕਿੰਨੀ ਖਤਰਨਾਕ ਹੈ, ਤੁਸੀਂ ਰੋਕ ਨਹੀਂ ਸਕਦੇ ਉਹਨੂੰ। ਅਮੋਨੀਆ ਗੈਸ ਬਣੂਗੀ, ਤੁਹਾਡੀਆਂ ਬੱਕਰੀਆਂ ਬਿਮਾਰ ਰਹਿਣਗੀਆਂ ਹੀ ਰਹਿਣਗੀਆਂ, ਤੰਦਰੁਸਤ ਨਹੀਂ ਰਹਿ ਸਕਦੀਆਂ। ਠੀਕ ਹੈ ਜੀ। ਜੇ ਤੁਸੀਂ ਉਹ ਫੱਟੀਆਂ ਚੱਕ ਕੇ ਰੋਜ਼ ਦਾ ਸਫਾਈ ਕਰ ਸਕਦੇ ਹੋ, ਫੇਰ ਕਰਿਓ। ਜੇ ਆਪਾਂ ਰੋਜ਼ ਚੱਕ ਕੇ ਫੱਟੀਆਂ ਚੱਕ ਕੇ ਸਫਾਈ ਕਰਨੀ ਹੈ, ਕਿਉਂ ਨਾ ਸਿੱਧੇ ਫਰਸ਼ ਤੇ ਝਾੜੂ ਮਾਰ ਕੇ ਉਹਨੂੰ ਵਿਹਲੇ ਹੋ ਜਾਈਏ।
ਸੈਂਸ ਬਣਦੀ ਆ ਕੋਈ? ਠੀਕ ਹੈ ਨਾ ਬਾਈ? ਇਹ ਤਾਂ ਕੋਈ ਦੋ ਵਾਰ ਆਇਆ ਨਹੀਂ ਗਿਆ, ਨਾਲੇ ਤੁਹਾਡਾ ਖਰਚਾ ਨਹੀਂ ਹੋਇਆ। ਠੀਕ ਹੈ। ਹੁੰਦਾ ਕੀ ਹੈ, ਉਸ ਫਰਸ਼ ਹੌਲੀ ਹੌਲੀ ਆਪਾਂ ਕਿਸੇ ਵੀ ਕੱਚੇ ਰਾਹ 'ਤੇ ਜਦੋਂ ਤੁਰਦੇ ਹਾਂ, ਆਪਾਂ ਬਾਰ-ਬਾਰ ਜਿਹੜਾ ਪਹਾ ਬਣ ਜਾਂਦਾ, ਉਹ ਜਗ੍ਹਾ ਪੱਕੀ ਫਰਸ਼ ਵਰਗੀ ਹੋ ਜਾਂਦੀ ਹੈ। ਦੇਖਿਆ ਹੀ ਪਿੰਡਾਂ 'ਚ ਆਪਾਂ ਨੇ, ਜਾਂ ਆਪਾਂ ਆਪਣੇ ਘਰਾਂ 'ਚ ਵੀ ਜਿਹੜੀ ਜਿਹਦੇ ਤੁਰਦੇ ਹਾਂ ਪੱਕੀ ਹੋ ਜਾਂਦੀ ਹੈ। ਇੰਝ ਹੀ ਬੱਕਰੀਆਂ ਦਾ ਜਿਹੜਾ ਬਾੜਾ ਹੈਗਾ, ਜਦੋਂ ਬੱਕਰੀ ਉੱਪਰ ਤੁਰਨਾ, ਤੁਸੀਂ ਤੁਰਨਾ, 5-6 ਮਹੀਨਿਆਂ 'ਚ ਉਹ ਜਗ੍ਹਾ ਨੇ ਪੱਕੀ ਹੋ ਜਾਣਾ। ਉਹਦੇ ਵਿੱਚ ਜਦੋਂ ਤੁਹਾਨੂੰ ਲੱਗ ਗਿਆ ਪਤਾ ਵੀ ਹੁਣ ਇਹਦਾ ਪਿਸ਼ਾਬ ਰੇਤਾ ਨਹੀਂ ਚੂਸ ਰਿਹਾ, ਥੱਲੇ ਨਹੀਂ ਜਾ ਰਿਹਾ, ਪਾਣੀ ਦੇ ਵਿੱਚ ਨਹੀਂ ਵੜ ਰਿਹਾ, ਉੱਤੇ ਪਾਣੀ ਖੜਨ ਲੱਗ ਗਿਆ, ਉਹਨਾਂ ਦਾ ਪਿਸ਼ਾਬ ਖੜਨ ਲੱਗ ਗਿਆ, ਤੁਸੀਂ ਉਦੋਂ ਕੀ ਕਰਨਾ ਹੈ, 2-2 3-3 ਇੰਚ ਉੱਤੋਂ ਮਿੱਟੀ ਲਾ ਦੇਣੀ ਹੈ, ਪੱਟ ਦੇਣੀ ਹੈ ਤੇ ਉਹ ਚੱਕ ਕੇ ਤੁਹਾਡੇ ਖੇਤ 'ਚ ਪਾ ਦੇਣੀ, ਤੁਹਾਡੀ ਰੇਹ ਬਣ ਗਈ ਜਾਂ ਰੇਹ ਦਾ ਢੇਰ ਇੱਥੋਂ ਮਿੰਗਣਾ ਸਿੱਟ ਦੇਣਾ, ਨਵੀਂ ਉੱਤੇ ਰੇਤਾ ਪਾ ਦੇਣਾ। ਇੱਕ ਗੱਲ ਦਾ ਖਿਆਲ ਰੱਖਿਓ ਹੁਣ, ਜਦੋਂ ਤੁਸੀਂ ਰੇਤਾ ਬਦਲਣਾ, ਮਿੱਟੀ ਬਦਲਣੀ ਆ, ਉਹ ਜਦੋਂ ਨਵੀਂ ਪੱਟ ਲਈ ਪਹਿਲਾਂ ਇੱਕ ਵਾਰੀ, ਜਦੋਂ ਨਵੀਂ ਮਿੱਟੀ ਪਾਉਣ ਲੱਗਣੀ ਹੈ, ਥੱਲੇ ਚੂਨਾ ਸਿੱਟ ਦਿਓ।